ਹੋਰ ਕਿੱਥੇ ਕਿੱਥੇ ਗਏ ਨੇ ਲੱਤ ਨਹੀਂ ਲੱਤ ਤੋੜੀ ਨੇ ਬੈਸਬੋਲ ਮਾੜੀ ਹੋਈ ਤੇਰਾ ਨਹੀਂ ਬੀ ਬਾਂਦੇ ਆ ਮੈਂ ਤੇ ਕਿਥੇ ਰਹਿਣ ਵਾਲੇ ਮੇਰਾ ਨਾਮ ਹੀ ਦੀਪ ਸਿੰਘਾ ਰੋਡੇ ਜੱਲੇ ਵਾਲੇ ਦਾ ਮੈਂ ਰਹਿਣ ਵਾਲਾ ਹਾਂ ਕੀ ਗੱਲ ਬਾਤ ਹੈ ਜਿਹੜਾ ਤੁਹਾਡੇ ਤੇ ਹੁੰਦਾ ਕਿੰਨੇ ਜਣੇ ਨੇ ਕੀਤਾ ਕਿਵੇਂ ਕੀਤਾ ਗੱਲ ਬਾਤ ਇਦਾਂ ਹੈ ਕਿ ਉਹਦੇ ਛੋਟ ਜਿਹੜੇ ਮੁਰਦਗੀ ਕਾਸ਼ ਫੋਜੀ ਆ ਨਾ ਉਹ ਛੋਟੇ ਭਰਾਣਾ ਮੋਦਲ ਕੀ ਵਿਆਹ ਸ਼ਾਦੀ ਤੇ ਮੇਰੀ ਬੈਂਸਬਾਜੀ ਹੋਈ ਸੀ ਥੋੜੀ ਬਹੁਤੀ ਤੇ ਉਹਨਾਂ ਨੇ ਉਹੀ ਰੰਜਸ ਰੱਖੀ ਤੇ ਮੇਰੇ ਬਾਅਦ ਮੈਂ ਦੁਕਾਨ ਤੋਂ ਨਾ ਘਰੋਂ ਸੋਦਾ ਲੈਣ ਜਾ ਰਿਹਾ ਸੀ ਘਰ ਦੇ ਨੇ ਮਗਾਇਆ ਸੀ ਤੇ ਉਹਨਾਂ ਨੇ ਰਾਹ ਦੇ ਵਿੱਚ ਮੈਨੂੰ ਖਿਲਾੜ ਕੇ ਤੇ ਕੁੱਟਮਾਰ ਕੀਤੀ ਆ ਤੇ ਕਾਸ਼ ਫੋਜੀ ਦੇ ਹੱਥ ਕਾਪਾ ਸੀਗਾ ਤੇ ਉਹਦੇ ਡੈੜੀ ਦੇ ਹੱਥ ਕ੍ਰਪਾਨ ਸੀ ਤੇ ਅਰਚਦੇ ਅਰਚੇ ਜਿਹੜਾ ਉਹਦਾ ਕਾਸ਼ ਫੋਜੀ ਦਾ ਛੋਟਾ ਭਰਾ ਉਹਦੇ ਹੱਥ ਬੇਸਬਾਲ ਸੀ ਤੇ ਉਹਦੀ ਮੰਮੀ ਕੋਲ ਵੀ ਕ੍ਰਪਾਨ ਸੀ ਤੇ ਜਿਹੜੇ ਮੁੰਡੇ ਆਏ ਸੀਗੇ ਨਾਲ ਉਹਨਾਂ ਦੇ ਉਹਨਾਂ ਦੇ ਹੱਥ 'ਚ ਵਿਹੇ ਹਥਿਆਰ ਸੀਗੇ ਕਿੰਨੇ ਜਨੇ ਹਮਤ ਇਹ ਕਿਸੀ ਕੇ 12 ਜਨੇ ਸੀਗੇ ਇਹ ਆ ਚ ਰੰਜਸ਼ ਬਿਆਹ ਤੇ ਰੰਜਸ਼ ਹੋਇਆ ਹਾਂਜੀ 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 ਰੰਜਸ਼ ਸੀ ਰੰਜਸ਼ ਇਹ ਤੇ ਕਿ दारू-ਦੂਰੂ ਪੀਤੀ ਸੀ ਕਿ ਡੀਏ ਡੂਏ ਦੇ ਨਚੰਦੇ ਸੀ ਗਾਣੇ-ਗੂਣੇ ਤੋਂ ਲੜ ਪਏ ਸੀ ਥੋੜਾ ਬੋਤਾ ਹਾਂਜੀ ਗਾਣੇ ਨੂੰ ਲੈ ਕੇ ਲੜਾਈ ਸੀ ਹਾਂਜੀ ਰੰਜਸ਼ ਰੱਖਦੇ ਸੀ ਹਾਂਜੀ ਤੇ ਘੇਰ ਕੇ ਕੁੱਟ ਮਾਰ ਕੇ ਹਾਂਜੀ ਬਾਅਦ 'ਚ ਘੇਰ ਕੇ ਕੁੱਟ ਮਾਰ ਕੀਤੀ ਉਹਨਾਂ ਨੇ ਸਾਡੇ ਨਾਲ ਤੇ ਇਹ ਤਾਂ ਹਥਿਆਰ ਸੀ ਸਾਰਿਆਂ ਕੋਲ ਹਾਂਜੀ ਇਹਨਾਂ ਦੇ ਹੱਥ ਸਾਰਿਆਂ ਦੇ ਹੱਥ ਹਥਿਆਰ ਸੀ ਕਾਰਵਾਈ ਤੇ ਕੀ ਮਾ ਇਹਦਾ ਹੋਣੀ ਚਾਹੀਦੀ ਜਿਨ੍ਹਾਂ ਨੇ ਅਗਲਾ ਕੀਤਾ ਹਾਂਜੀ ਉਹਦਾ ਕਾਰਵਾਈ ਤਨ ਪਤਾ ਹੋਣੀ ਚਾਹੀਦੀ ਹੈ ਇਨਸਾਫ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਮੇਰੀ ਲੱਤ ਪੰਨੀ ਹੈ ਪੁੱਠੇ ਕਾ ਪਹਿਲਾਂ ਨੇ ਫਕਾਸ਼ ਫੌਜੀ ਨੇ ਮੇਰੇ ਸਿਰ ਤੇ ਕਾਪਾ ਮਾਰਿਆ ਫਿਰ ਉਹਨੇ ਮੇਰੇ ਪੁੱਠੇ ਕਾਪੇ ਮਾਰਿਆ ਲੱਤ ਦੇ ਲੱਤ ਮੇਰੀ ਪੰਨਤੀ ਆ